SHO Bhushan Kumar ਮਾਮਲੇ 'ਚ ਆਮ ਆਦਮੀ ਪਾਰਟੀ ਵੀ ਮੈਦਾਨ ਵਿੱਚ, ਕੀਮਤੀ ਭਗਤ ਫਿਲੌਰ ਪਹੁੰਚੇ, ਪੀੜਤ ਪਰਿਵਾਰਾਂ ਨਾਲ ਜਤਾਈ ਹਮਦਰਦੀ। ਫਿਲੌਰ ਦੇ SHO ਭੂਸ਼ਣ ਕੁਮਾਰ ਮਾਮਲੇ ਨੇ ਹੁਣ ਰਾਜਨੀਤਿਕ ਰੂਪ ਧਾਰ ਲਿਆ ਹੈ। ਲੋਕ ਇਨਸਾਫ ਮੰਚ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਵੀ ਖੁੱਲ੍ਹੇ ਤੌਰ ਤੇ ਪੀੜਤ ਪਰਿਵਾਰਾਂ ਦੇ ਹੱਕ ਵਿੱਚ ਮੈਦਾਨ ਵਿੱਚ ਉਤਰੀ ਹੈ। ਸਾਬਕਾ ਚੇਅਰਮੈਨ ਗਊ ਸੇਵਾ ਕਮਿਸ਼ਨ ਪੰਜਾਬ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸ਼੍ਰੀ ਕੀਮਤੀ ਭਗਤ ਅੱਜ ਖਾਸ ਤੌਰ ਤੇ ਫਿਲੌਰ ਪਹੁੰਚੇ, ਜਿੱਥੇ ਉਹਨਾਂ ਨੇ ਪੀੜਤ ਪਰਿਵਾਰਾਂ ਨਾਲ ਮਿਲ ਕੇ ਹਮਦਰਦੀ ਜਤਾਈ ਤੇ ਪੂਰਾ ਸਹਿਯੋਗ ਦੇਣ ਦਾ ਭਰੋਸਾ ਦਿਵਾਇਆ। ਉਹਨਾਂ ਨੇ ਕਿਹਾ ਕਿ ਜਦ ਤੱਕ ਪੀੜਤ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ, ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਮੈਦਾਨ ਵਿੱਚ ਖੜੀ ਰਹੇਗੀ। ਉਹਨਾਂ ਨੇ ਲੋਕ ਇਨਸਾਫ ਮੰਚ ਦੀ ਮਿਹਨਤ ਦੀ ਪ੍ਰਸ਼ੰਸਾ ਕੀਤੀ ਤੇ ਦੋਸ਼ੀਆਂ ਤੇ ਸਖਤ ਕਾਰਵਾਈ ਦੀ ਮੰਗ ਕੀਤੀ। ਇਸ ਮੌਕੇ ਲੋਕ ਇਨਸਾਫ ਮੰਚ ਦੇ ਸੀਨੀਅਰ ਆਗੂ ਰਾਮ ਜੀ ਦਾਸ ਨੇ SHO ਭੂਸ਼ਣ ਕੁਮਾਰ ਤੇ ਗੰਭੀਰ ਸਵਾਲ ਉਠਾਏ। ਉਹਨਾਂ ਕਿਹਾ ਕਿ SHO ਨੂੰ ਮਿਲੀ ਕਾਲ ਸਿਰਫ ਇੱਕ ਡਰਾਮਾ ਨਹੀਂ, ਸਗੋਂ ਗੈਂਗਸਟਰਾਂ ਨਾਲ ਮਿਲੀ ਭੁਗਤ ਦਾ ਨਤੀਜਾ ਹੋ ਸਕਦੀ ਹੈ। ਉਹਨਾਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ SHO ਦਾ ਮੋਬਾਈਲ ਜ਼ਬਤ ਕਰਕੇ ਸਾਈਬਰ ਕ੍ਰਾਈਮ ਰਾਹੀਂ ਨਿਰਪੱਖ ਜਾਂਚ ਕੀਤੀ ਜਾਵੇ, ਤਾਂ ਜੋ ਸੱਚ ਸਾਹਮਣੇ ਆ ਸਕੇ ਤੇ ਦੋਸ਼ੀ ਕਾਨੂੰਨ ਦੇ ਘੇਰੇ ਵਿੱਚ ਆਉਣ। ਫਿਲੌਰ ਦਾ ਇਹ ਮਾਮਲਾ ਨਾ ਸਿਰਫ ਪੁਲਿਸ ਪ੍ਰਬੰਧਨ ਨੂੰ ਹਿਲਾ ਗਿਆ ਹੈ, ਸਗੋਂ ਸਿਆਸੀ ਮੰਚਾਂ ਤੇ ਵੀ ਚਰਚਾ ਦਾ ਕੇਂਦਰ ਬਣ ਗਿਆ ਹੈ। ਹੁਣ ਦੇਖਣਾ ਇਹ ਹੈ ਕਿ ਪੀੜਤ ਪਰਿਵਾਰਾਂ ਨੂੰ ਇਨਸਾਫ ਕਦੋਂ ਮਿਲਦਾ ਹੈ।
ਜੈ ਭੀਮ, ਜੈ ਭਾਰਤ। ਆਪ ਕਾਫੀ ਦਿਨਾਂ ਤੋਂ ਚਰਚਾ ਦੇਖ ਰਹੇ ਹੋ, ਜੋ ਭੂਸ਼ਣ ਕੁਮਾਰ SHO ਨੇ ਦੂਸਰੇ ਪੀੜਤ ਪਰਿਵਾਰ ਦੀ ਲੜਕੀ ਨਾਲ ਘਿਨਾਉਣੀ ਹਰਕਤ ਕੀਤੀ। ਅੱਜ ਲੋਕ ਇਨਸਾਫ ਮੰਚ ਦੀ ਟੀਮ ਕੋਲ ਪੀੜਤ ਪਰਿਵਾਰ ਦੇ ਘਰ ਸਾਡੇ ਕੀਮਤੀ ਭਗਤ ਜੀ, ਜੋ ਸਾਬਕਾ ਚੇਅਰਮੈਨ ਗਊ ਸੇਵਾ ਕਮਿਸ਼ਨ ਪੰਜਾਬ ਦੇ, ਉਹ ਆਏ ਨੇ ਔਰ ਪਰਿਵਾਰ ਨੂੰ ਹੌਸਲਾ ਦਿੱਤਾ ਔਰ ਨਾਲ ਨਾਲ ਪੰਜਾਬ ਸਰਕਾਰ ਕੋਲੋਂ ਇਹ ਮੰਗ ਕੀਤੀ ਕਿ ਇਹੋ ਜਿਹੇ ਭ੍ਰਿਸ਼ਟ ਜੋ SHO ਆ, ਵਰਦੀ ਪਾ ਕੇ ਹਵਾਨ ਦਾ ਕੰਮ ਕਰ ਰਹੇ ਨੇ, ਇਹਨਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਔਰ ਨਾਲ ਨਾਲ ਜਿਹੜੇ ਪੀੜਤ ਪਰਿਵਾਰਾਂ ਦਾ ਸਾਥ ਦੇ ਰਹੇ, ਉਹਨਾਂ ਦੇ ਝੂਠੇ ਇਲਜ਼ਾਮ ਲਾ ਰਹੇ ਨੇ ਵੀ ਇਹਨਾਂ ਦੇ ਡਰੋਨ ਨਾਲ ਜਾਂ ਪਾਕਿਸਤਾਨੀ ਲੋਕਾਂ ਨਾਲ ਸੰਬੰਧ ਹੈ, ਪੰਜਾਬ ਸਰਕਾਰ ਕੋਲ ਉਹ ਵੀ ਬੇਨਤੀ ਹੈ ਵੀ ਉਹਦੇ ਮੋਬਾਈਲ ਤੇ ਕਾਲਾਂ ਆਈਆਂ, ਇਹ ਮਿਲੀ ਭੁਗਤ ਨਾਲ ਉਹਨੇ ਫੋਨ ਕਰਵਾਏ ਲੋਕ ਇਨਸਾਫ ਮੰਚ ਦੇ ਅਹੁਦੇਦਾਰਾਂ ਨੂੰ ਬਦਨਾਮ ਕਰਨ ਲਈ। ਇਹਦੀ ਵੀ ਬਰੀਕੀ ਨਾਲ ਇਨਕੁਆਇਰੀ ਕਰਕੇ, ਜਾਂਚ ਕਰਕੇ ਇਹਦੇ ਤੇ ਵੀ ਇਹ ਝੂਠਾ ਮੁਕੱਦਮਾ ਦਰਜ ਕੀਤਾ ਜਾਵੇ ਕਿ ਇਹ ਲੋਕ ਇਨਸਾਫ ਦੇ ਸਾਫ਼ ਸੁਥਰੇ ਕਿਰਦਾਰ ਵਾਲਿਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਤੋ ਅਸੀਂ ਧੰਨਵਾਦ ਕਰਦੇ ਹਾਂ ਕੀਮਤੀ ਭਗਤ ਜੀ ਦਾ, ਜੋ ਆਮ ਆਦਮੀ ਪਾਰਟੀ ਨਾਲ ਇਸ ਟਾਈਮ ਸੰਬੰਧ ਰੱਖਦੇ ਨੇ, ਔਰ ਜਿੰਨੇ ਵੀ ਸਾਡੇ ਐਸਸੀ ਮੋਹਤਬਾਰ ਹਨ ਇਲਾਕੇ ਦੇ ਔਰ ਆਮ ਪਾਰਟੀ ਦੇ ਹਲਕਾ ਇੰਚਾਰਜ ਨੇ ਪ੍ਰੇਮ ਚੰਦ ਜੀ, ਅੱਜ ਤੱਕ ਉਹਨਾਂ ਨੇ ਮੂੰਹ ਤੱਕ ਨਹੀਂ ਖੋਲ੍ਹਿਆ। ਉਹਨਾਂ ਨੂੰ ਵੀ ਬੇਨਤੀ ਹੈ ਕਿ ਪੀੜਤ ਪਰਿਵਾਰਾਂ ਦਾ ਆ ਕੇ ਹਾਲ ਚਾਲ ਪੁੱਛੋ ਬਹੁਤ ਦੁੱਖ ਦੀ ਘੜੀ ਵਿੱਚ ਉਹ ਚੱਲ ਰਹੇ ਨੇ। ਇੱਥੋਂ ਤੱਕ ਕਿ ਪੀੜਤ ਪਰਿਵਾਰ ਆਪਣੀ ਆਤਮ ਹੱਤਿਆ ਕਰਨ ਲਈ ਮਜਬੂਰ ਹੋ ਗਏ ਸੀ। ਔਰ ਜਿੰਨੇ ਵੀ ਐਸਸੀ ਔਰ ਅੰਬੇਦਕਰੀ ਸਾਥੀ ਹਨ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜੋ ਸੰਦੀਪ ਕੁਮਾਰ ਗੜੇ ਪਿੰਡ ਦਾ, ਜਿਹਦੀ ਵਾਈਫ ਔਰ ਬੱਚੀ ਨਾਲ ਇਹ ਘਿਨਾਉਣੀ ਹਰਕਤ ਕੀਤੀ ਭੂਸ਼ਣ ਕੁਮਾਰ ਨੇ, ਉਹ ਸਾਰੇ ਐਸਸੀ ਮੋਹਤਬਰ ਵੀ ਪੀੜਤ ਪਰਿਵਾਰਾਂ ਦਾ ਸਾਥ ਦੇਣ, ਮੈਦਾਨ ਵਿੱਚ ਆ ਕੇ ਲੋਕ ਇਨਸਾਫ ਮੰਚ ਦਾ ਸਾਥ ਦੇਣ। ਇਹ ਕੋਈ ਜਰਨੈਲ ਜੀ ਦਾ ਜਾਂ ਰਾਮ ਜੀ ਦਾਸ ਦੀ ਪਰਸਨਲ ਬੱਚੀ ਦਾ ਕੋਈ ਮੈਟਰ ਨਹੀਂ ਹੈ। ਇਹ ਦੇਸ਼ ਦੀ, ਪੰਜਾਬ ਦੀ, ਸਾਡੇ ਫਿਲੌਰ ਦੀ ਬੱਚੀ ਦਾ ਮੈਟਰ ਹੈ। ਬੱਚੀ ਦੇ ਦਰਦਨਾਕ ਹਾਦਸੇ ਨੂੰ, ਪੀੜਤ ਪਰਿਵਾਰਾਂ ਨਾਲ ਮੰਦਭਾਗੀ ਘਟਨਾ ਨੂੰ ਮੁੱਖ ਰੱਖਦੇ ਹੋਏ ਸਾਰੇ ਜੋ ਲੀਡਰ ਸਾਹਿਬਾਨ, ਸਾਰੇ ਇਨਸਾਫ ਪਸੰਦ ਲੋਕ, ਜਥੇਬੰਦੀਆਂ ਵਾਲੇ ਲੋਕ ਮੈਦਾਨ ਵਿੱਚ ਉਤਰ ਕੇ SHO ਭੂਸ਼ਣ ਕੁਮਾਰ ਸਖਤ ਤੋਂ ਸਖਤ ਕਾਰਵਾਈ ਕਰਨ। ਔਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਪਰਿਵਾਰਾਂ ਦਾ ਇੰਨਾ ਨਾ ਦੇਖੋ ਤੇ ਆਪਣਾ ਹੌਸਲਾ ਕਿ ਜਲਦੀ ਤੋਂ ਜਲਦੀ ਇਹ ਭੂਸ਼ਣ ਕੁਮਾਰ ਖਿਲਾਫ ਕਾਰਵਾਈ ਕਰਕੇ ਉਹਨੂੰ ਸਲਾਖਾਂ ਵਿੱਚ ਸੁੱਟਿਆ ਜਾਵੇ। ਜੈ ਭੀਮ, ਜੈ ਭਾਰਤ, ਧੰਨਵਾਦ ਜੀ। ਤੋਂ ਧੰਨਵਾਦ ਹੈ ਕੀਮਤੀ ਜੀ ਦਾ ਜੋ ਜਲੰਧਰ ਤੋਂ ਚੱਲ ਕੇ ਆਏ ਨੇ। ਇਹ ਵੀ ਆਪਣੇ।
ਮੈਂ ਅੱਜ ਫਿਲੌਰ ਦੇ ਨਾਗ ਦੇ ਪਿੰਡ ਇੱਕ ਆਇਆ, ਜਿੱਥੇ ਜਰਨੈਲ ਸਿੰਘ ਜੀ, ਰਾਮ ਸਿੰਘ ਜੀ, ਸਰਪੰਚ ਸਾਹਿਬ, ਮਾਸਟਰ ਜੀ ਤੇ ਪਰਿਵਾਰ ਨੂੰ ਆਣ ਕੇ ਮਿਲਿਆ। ਪਰਿਵਾਰ ਨੂੰ ਮਿਲ ਕੇ ਬਹੁਤ ਮਨ ਜਿਹੜਾ ਉਹ ਦੁਖੀ ਹੋਇਆ। ਦੁਖੀ ਹੋਇਆ ਇਸ ਕਰਕੇ ਕਿ ਵੀਹ ਸਾਲ ਦੇ ਕਰੀਬ ਉਮਰ ਦੀ ਬੇਟੀ ਆ, ਉਸ ਦੀ ਮਾਂ ਨੂੰ ਕਿਸ ਤਰ੍ਹਾਂ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ। ਬੇਟੀ ਨੂੰ ਦਸ ਵਾਰ ਦਸ ਦਿਨ ਲਗਾਤਾਰ ਫੋਨ ਕਰਦਾ ਰਿਹਾ, ਦੋ ਵਾਰ ਥਾਣੇ 'ਚ ਬੁਲਾਇਆ, ਜਦ ਕਿ ਬੇਟੀ ਦਾ ਕੋਈ ਕਿਸੇ ਵੀ ਕ੍ਰਿਮੀਨਲ ਰਿਕਾਰਡ ਦੇ ਨਾਲ ਕੋਈ ਸਬੰਧ ਨਹੀਂ। ਔਰ ਮੇਰਾ ਖਿਆਲ ਸਾਡੇ ਪੰਜਾਬ ਦੇ ਵਿੱਚ ਮੈਂ ਆਪਣੇ ਰਾਜ ਚਾਲੀ ਸਾਲ ਦੇ ਰਾਜਨੀਤਿਕ ਜੀਵਨ ਦੇ ਵਿੱਚ ਦੇਖਿਆ, ਮੈਂ ਇਸ ਤਰ੍ਹਾਂ ਦੀ ਦੁਸ਼ਟ ਆਤਮਾ ਭੂਸ਼ਣ ਕੁਮਾਰ ਵਰਗਾ ਐਸਐਚਓ ਨਹੀਂ ਦੇਖਿਆ। ਭੂਸ਼ਣ ਕੁਮਾਰ ਦੀ ਉਮਰ ਸੱਠ ਸਾਲ ਹੈ ਔਰ ਵੀਹ ਸਾਲ ਦੀ ਬੇਟੀ ਸਾਡੀ ਧੀ ਹੈ, ਉਹਦੇ ਤੇ ਬੁਰੀ ਨਿਗਾਹ ਰੱਖਣੀ, ਉਹਨੂੰ ਹਰਾਸ ਕਰਨਾ, ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਨਾ, ਮੈਂ ਉਹਦੇ ਨਾਲ ਗਲਤ ਕੰਮ ਕਰਨ ਦੇ ਵਿੱਚ ਸਾਬਤ ਹੋਵਾਂ, ਉਸ ਗੱਲ ਨੂੰ ਮੈਂ ਮੰਜ਼ਿਲ ਤੱਕ ਪਹੁੰਚਾਂ। ਮੈਂ ਸਮਝਦਾ ਇਸ ਤੋਂ ਵੱਡੀ ਦੁੱਖ ਦੀ ਗੱਲ ਕੋਈ ਹੋਰ ਹੋ ਨਹੀਂ ਸਕਦੀ। ਮੈਂ ਪੰਜਾਬ ਰਾਜ ਦੇ ਸਮੂਹ ਭਾਈਚਾਰਾ, ਚਾਹੇ ਕੋਈ ਸਿੱਖ ਸਮਾਜ ਹੈ, ਚਾਹੇ ਹਿੰਦੂ ਸਮਾਜ ਹੈ, ਚਾਹੇ ਅਨੁਸੂਚਿਤ ਜਾਤੀ ਵਰਗ ਹੈ, ਚਾਹੇ ਮੁਸਲਮਾਨ ਵੀਰ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਇੱਕ ਭੂਸ਼ਣ ਕੁਮਾਰ ਜਿਹੜਾ ਐਸਐਚਓ ਹੈ, ਜਿਸ ਤਰ੍ਹਾਂ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਬਦਸਲੂਕੀ ਕਰ ਰਿਹਾ, ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕਰ ਰਿਹਾ। ਇਸ ਤੋਂ ਵੱਡੀ ਨਿੰਦਾ ਵਾਲੀ ਗੱਲ ਕੋਈ ਹੋਰ ਹੋ ਨਹੀਂ ਸਕਦੀ। ਉਹ ਦੂਸਰੇ ਪਾਸੇ ਲੋਕ ਇਨਸਾਫ ਪਾਰਟੀ ਦੇ ਜਿਹੜੇ ਮੇਰੇ ਵੀਰ ਨੇ, ਰਾਮ ਸਿੰਘ ਜੀ, ਜਰਨੈਲ ਜੀ, ਕਾਮਰੇਡ ਸਾਹਿਬ ਔਰ ਮਾਸਟਰ ਜੀ, ਇਹਨਾਂ ਨੇ ਰਲ ਕੇ ਕਿਸੇ ਗਰੀਬ ਦੇ ਨਾਲ ਖੜੇ ਨੇ, ਉਹਨਾਂ ਤੇ ਇਲਜ਼ਾਮ ਲਾ ਰਿਹਾ ਕਿ ਇਹ ਮੇਰੇ ਕੋਲ ਇੱਕ ਕਰੋੜ ਰੁਪਈਆ ਮੰਗਦੇ ਨੇ। ਇਹ ਜਿਹੜੀਆਂ ਸੂਰਤਾਂ ਨੇ, ਇਹ ਇਲਾਕੇ ਦੇ ਨਾਮਵਰ ਲੋਕ ਨੇ, ਜਿਹੜੇ ਹਰ ਕਿਸੇ ਦੱਬੇ ਕੁਚਲੇ ਨਿਆਸਰੇ ਆਦਮੀ ਦੀ ਮਦਦ ਕਰਦੇ ਨੇ। ਉਹ ਇੱਕ ਇਸ ਤਰ੍ਹਾਂ ਦੇ ਕਮੀਨੇ ਆਦਮੀ ਕੋਲ, ਦੁਸ਼ਟ ਆਦਮੀ ਕੋਲੋਂ ਪੈਸੇ ਮੰਗਣਗੇ, ਇਹ ਕੋਈ ਗੱਲ ਮੰਨੀ ਜਾ ਸਕਦੀ ਆ? ਉਹ ਦੂਸਰੇ ਪਾਸੇ ਇਹ ਵੀਡੀਓ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਾਇਰਲ ਹੋ ਰਹੀਆਂ ਨੇ ਇਹਦੀਆਂ ਗੰਦੀਆਂ ਕਰਤੂਤਾਂ ਦੀਆਂ, ਔਰ ਉਹ ਵੀਡੀਓ ਵਾਇਰਲ ਹੋਈ ਹੈ, ਕਿਸੇ ਨੇ ਫੋਨ ਕੀਤਾ ਨਹੀਂ ਕੀਤਾ ਸਾਨੂੰ ਨਹੀਂ ਪਤਾ। ਮੈਨੂੰ ਲੱਗਦਾ ਇਹ ਸਾਰੇ ਐਪੀਸੋਡ ਦਾ ਧਿਆਨ ਨੂੰ ਭੜਕਾਉਣ ਵਾਸਤੇ ਭੂਸ਼ਣ ਕੁਮਾਰ ਦੇ ਪਾਕਿਸਤਾਨ ਨਾਲ ਸੰਬੰਧ ਹੋ ਸਕਦੇ ਨੇ। ਉਹ ਜਿਹੜਾ ਕੋਈ ਭੱਟੀ ਨਾਂ ਦਾ ਕੋਈ ਹੈ ਟੈਰਰਿਸਟ, ਉਹਦੇ ਕੋਲੋਂ ਵੀ ਆਪ ਹੀ ਫੋਨ ਕਰਾਇਆ ਹੋਵੇਗਾ ਕਿ ਮੈਨੂੰ ਸੁਰੱਖਿਆ ਮਿਲ ਜੇ ਜਾਂ ਇਹ ਸਾਰੇ ਐਪੀਸੋਡ ਦਾ ਧਿਆਨ ਹੀ ਹੋਰ ਪਾਸੇ ਚਲਾ ਜਾਏ। ਔਰ ਉਲਟਾ ਕਹਿ ਰਿਹਾ, ਜਿਸ ਤਰ੍ਹਾਂ ਪੰਜਾਬੀ 'ਚ ਕਹਿੰਦੇ ਨੇ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਜਿਹੜੇ ਪੀੜਤ ਪਰਿਵਾਰਾਂ ਦੀ ਮਦਦ ਕਰਨ ਵਾਲੇ ਨੇ, ਉਹਨਾਂ ਤੇ ਇਲਜ਼ਾਮ ਲਾ ਰਿਹਾ ਕਿ ਇਹਨਾਂ ਦੇ ਪਾਕਿਸਤਾਨ ਨਾਲ ਸੰਬੰਧ ਨੇ। ਮੈਨੂੰ ਤੇ ਹੈਰਾਨਗੀ ਹੋ ਰਹੀ ਹੈ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਤੇ ਐਡੇ ਵੱਡੇ ਸੰਗੀਨ ਆਰੋਪ ਲੱਗਣ ਔਰ ਉਹ ਇਹ ਸਾਰੇ ਸਾਬਤ ਹੋਣ, ਸਬੂਤ ਹੋਣ, ਐਵੀਡੈਂਸ ਹੋਣ, ਡਾਕੂਮੈਂਟੇਸ਼ਨ ਹੋਣ, ਵੀਡੀਓ ਹੋਣ, ਅੱਜ ਤੱਕ ਐਸਐਸਪੀ ਸਾਹਿਬ ਨੇ ਉਹਤੇ ਕੋਈ ਐਕਸ਼ਨ ਨਹੀਂ ਲਿਆ। ਮੈਂ ਕੱਲ ਮਾਨਯੋਗ ਐਸਐਸਪੀ ਸਾਹਿਬ ਵਿਰਕ ਸਾਹਿਬ ਨੂੰ ਮੈਂ ਬੇਨਤੀ ਕੀਤੀ ਸੀ ਕਿ ਵਿਰਕ ਸਾਹਿਬ, ਮੈਂ ਤੁਹਾਡੇ ਮੂਹਰੇ ਬੇਨਤੀ ਕਰਨਾ ਹੱਥ ਜੋੜ ਕੇ, ਜਲੰਧਰ ਦੇ ਵਿੱਚੋਂ ਇਹ ਦੁਸ਼ਟ ਭੂਸ਼ਣ ਕੁਮਾਰ, ਬਹੁਤ ਸਤਿਕਾਰਯੋਗ ਭੈਣ ਧਨਪ੍ਰੀਤ ਕੌਰ ਜੀ ਜੋ ਪੁਲਿਸ ਕਮਿਸ਼ਨਰ ਜਲੰਧਰ ਨੇ, ਉਹਨਾਂ ਨੇ ਉਹਨੂੰ ਸਸਪੈਂਡ ਕੀਤਾ ਜਲੰਧਰੋਂ। ਇਹਦੇ ਕੋਲ ਕਿਹੜਾ ਅਲਾਦੀਨ ਦਾ ਚਿਰਾਗ ਹੈ ਵੀ ਐਸਐਸਪੀ ਸਾਹਿਬ ਵਿਰਕ ਸਾਹਿਬ ਕੋਲੋਂ ਉਹਨਾਂ ਨੇ ਉਹਨੂੰ ਬਹਾਲ ਵੀ ਕਰ ਲਿਆ ਔਰ ਫਿਲੌਰ ਥਾਣਾ ਜਿਹੜਾ ਐਨ ਆਰ I ਥਾਣਾ ਹੈ, ਜਿਹੜਾ ਆਮ ਕਿਹਾ ਜਾਂਦਾ, ਮੈਨੂੰ ਤਾਂ ਖੈਰ ਪਤਾ ਨਹੀਂ ਵੀ ਬੜਾ ਮਹਿੰਗਾ ਥਾਣਾ ਹੈ, ਰਿਚ ਥਾਣਾ ਹੈ, ਉਸ ਥਾਣੇ ਦਾ ਇਹਨੂੰ ਐਸਐਚਓ ਲਾਤਾ। ਆ ਕੇ ਤਿੰਨ ਲੜਕੀਆਂ ਦੇ ਨਾਲ ਉਹਦੀਆਂ ਬਦਸਲੂਕੀ ਦੀਆਂ ਗਲਤ ਹਰਕਤਾਂ ਜਿਹੜੀਆਂ ਨੇ ਉਹਦੀਆਂ, ਉਹ ਵੀਡੀਓ ਦੇ ਵਿੱਚ ਲੋਕਾਂ ਨੇ ਉਹਨੂੰ ਦੇਖ ਰਹੇ ਨੇ। ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਔਰ ਜਿਹੜੀ ਚੌਦਾਂ ਸਾਲ ਦੀ ਬੇਟੀ ਹੈ, ਮੈਨੂੰ ਕੱਲ ਪਤਾ ਲੱਗਾ ਉਹ ਅਨੁਸੂਚਿਤ ਜਾਤੀ ਵਰਗ ਨਾਲ ਸੰਬੰਧ ਰੱਖਦੀ ਹੈ। ਉਹਦੇ ਨਾਲ ਇਹਨੇ ਛੇੜਖਾਨੀ ਕੀਤੀ, ਉਹਦੇ ਗੁਪਤ ਅੰਗਾਂ ਨੂੰ ਹੱਥ ਲਗਾਇਆ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਇਹ ਗੱਲ, ਕਿਉਂਕਿ ਇਹ ਗੱਲਾਂ ਕੋਈ ਪ੍ਰੈਸ ਕਾਨਫਰੰਸ ਕਰਨ ਵਾਲੀਆਂ ਨਹੀਂ, ਪਰ ਜੇਕਰ ਇੱਕ ਦੁਸ਼ਟ ਇਨਸਾਨ ਇਸ ਤਰ੍ਹਾਂ ਦੀ ਹਰਕਤਾਂ ਕਰਦਾ ਤੇ ਲੋਕਾਂ ਨੂੰ ਦੱਸਣੀਆਂ ਵੀ ਜ਼ਰੂਰੀ ਹੁੰਦੀਆਂ ਨੇ। ਸੋ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਪੰਜਾਬ ਦੇ ਹਰ ਵਰਗ ਦੇ ਲੋਕਾਂ ਦੇ ਵਾਸਤੇ ਵਿਕਾਸ ਦੇ ਬੜੇ ਕੰਮ ਕਰ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਹ ਤੇ ਸਖਤ ਨੋਟਿਸ ਲੈ ਕੇ ਇਦਾਂ ਦੇ ਜਿਹੜੇ ਦੁਸ਼ਟ ਇਨਸਾਨ ਨੇ, ਭੂਸ਼ਣ ਕੁਮਾਰ ਐਸਐਚਓ ਫਿਲੌਰ, ਇਹਨੂੰ ਪਕੜ ਕੇ ਤੇ ਕੇਸ ਦਰਜ ਹੋਣਾ ਚਾਹੀਦਾ। ਤੇ ਮਾਨਯੋਗ ਡੀਜੀਪੀ ਸਾਹਿਬ ਯਾਦਵ ਸਾਹਿਬ, ਉਹ ਵੀ ਬੜੇ ਨੇਕ ਇਨਸਾਨ ਨੇ, ਪਰ ਇਸ ਕੰਮ 'ਤੇ ਦੇਰੀ ਹੋ ਰਹੀ ਹੈ, ਕਿਉਂ ਹੋ ਰਹੀ ਹੈ ਮੈਨੂੰ ਨਹੀਂ ਪਤਾ। ਮੈਨੂੰ ਤੇ ਕਈ ਵਾਰੀ ਇਹ ਲੱਗਦਾ ਕਿ ਕੋਈ ਪੁਲਿਸ ਦੇ ਵਿੱਚ ਐਸਐਚਓ ਪੁਲਿਸ ਦੀ ਵਰਦੀ ਪਾਈ ਹੈ, ਪੁਲਿਸ ਉਹਨੂੰ ਇਸ ਕਰਕੇ ਉਹਦੇ ਤੇ ਮੁਕੱਦਮਾ ਨਹੀਂ ਦਰਜ ਕਰ ਰਹੀ। ਅਗਰ ਇਹਦੀ ਜਗ੍ਹਾ ਕੋਈ ਰਾਜਨੇਤਾ ਹੁੰਦਾ, ਕੋਈ ਪ੍ਰੈਸ ਦੇ ਨਾਲ ਸੰਬੰਧਿਤ ਹੁੰਦਾ ਜਾਂ ਕੋਈ ਸਿਵਲ ਹੁੰਦਾ ਆਦਮੀ, ਉਹਦੇ ਖਿਲਾਫ ਪੁਲਿਸ ਨੇ ਪੰਜ ਮਿੰਟਾਂ ਦੇ ਵਿੱਚ ਪਰਚਾ ਦਰਜ ਕਰ ਦੇਣਾ ਸੀ। ਅੱਜ ਤੱਕ ਪੁਲਿਸ ਪਰਚਾ ਕਿਉਂ ਨਹੀਂ ਦਰਜ ਕਰ ਰਹੀ? ਇਹਨੂੰ ਪਕੜ ਕੇ ਉਸ ਥਾਣੇ ਦੇ ਵਿੱਚ ਕਿਉਂ ਨਹੀਂ ਬਿਠਾਇਆ ਜਾ ਰਿਹਾ ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਇੱਜ਼ਤ ਨੂੰ ਖਰਾਬ ਕਰਦਾ, ਲੁੱਟਣ ਦੀ ਕੋਸ਼ਿਸ਼ ਕਰਦਾ? ਇਸ ਬੰਦੇ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਐਨੀਆਂ ਮੇਰੀਆਂ ਬੇਨਤੀਆਂ ਨੇ। ਅਸੀਂ ਪਰਿਵਾਰ ਦੇ ਨਾਲ ਖੜੇ ਆ, ਸਾਡੀਆਂ ਧੀਆਂ ਨੇ, ਸਾਡੀਆਂ ਭੈਣਾਂ ਨੇ, ਅਸੀਂ ਇਹਨਾਂ ਦੇ ਨਾਲ ਡਟ ਕੇ ਖੜੇ ਆ। ਕਿਸੇ ਤਰ੍ਹਾਂ ਦੀ ਵੀ ਇਹ ਹਰਕਤ ਕਰੇਗਾ, ਇਹਦਾ ਡਟ ਕੇ ਮੂੰਹ ਤੋੜਵਾਂ ਇਹਨੂੰ ਜਵਾਬ ਦਿੱਤਾ ਜਾਏਗਾ। ਇਹ ਬਹੁਤ ਦਬਾਅ ਪਾ ਰਿਹਾ, ਕਿਤੇ ਪੈਸਿਆਂ ਦੀ ਗੱਲ ਕਰ ਰਿਹਾ, ਕਿਤੇ ਪੋਲੀਟੀਕਲ ਪ੍ਰੈਸ਼ਰ ਪਵਾ ਰਿਹਾ, ਕਿਤੇ ਪੁਲਿਸ ਵਾਲਿਆਂ ਵੱਲੋਂ ਵੀ ਕੁਹਾ ਰਿਹਾ। ਇਹ ਵੀ ਸਾਡੇ ਕੋਲ ਸੂਚਨਾ ਆਈ ਹੈ, ਅਸੀਂ ਜਨਤਕ ਕਰਾਂਗੇ। ਅਸੀਂ ਸਬੂਤ ਇਹਦੇ ਸਾਰੇ ਇਕੱਠੇ ਕਰ ਰਹੇ ਹਾਂ। ਇਹ ਜਿੰਨੀਆਂ ਗੱਲਾਂ ਨੇ ਤੁਹਾਨੂੰ ਹੁਣ ਕਹੀਆਂ ਨੇ, ਜਿਸ ਦਿਨ ਸਾਡੇ ਕੋਲ ਸਬੂਤ ਆ ਗਏ, ਉਹ ਵੀ ਸਾਰੇ ਮੀਡੀਆ ਨੂੰ ਦੇਵਾਂਗੇ। ਇਹ ਇਸ ਤਰ੍ਹਾਂ ਦਬਾਅ ਪਾ ਕੇ ਆਪਣੇ ਕੇਸ ਦੀ ਰਫਾ ਦਫਾ ਇਹ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।